ਆਹ ਵੀਡੀਓ ਦੇਖ ਕੇ ਨਾ ਸੱਚੀ ਦਿਲ ਖੁਸ਼ ਹੋ ਗਿਆ ਬਾਈ। ਆਹ ਦੇਖੋ, ਚੰਗੇ ਇਨਸਾਨ ਵੀ ਹੁੰਦੇ ਨੇ ਇਨਸਾਨੀਅਤ ਦਿਖਾਉਣ ਦੇ ਲਈ। ਚੰਗੀ ਨੌਕਰੀ ਹੋਣ ਦੇ ਬਾਵਜੂਦ ਵੀ ਦੇਖੋ ਬਈ ਲੋਕਾਂ ਦੀ ਸੇਵਾ ਕਰ ਰਿਹਾ ਏ ਇਹ ਵੀਰ। ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਇੱਕ ਰਾਏ ਕੀਤੀ। ਇੱਕ ਗਰੀਬ ਘਰ ਦੀ ਧੀ ਦੇ ਵਿਆਹ ਦੇ ਲਈ ਦੇਖੋ ਬਈ ਸਾਰਾ ਸਮਾਨ ਲਿਆਂਦਾ। ਜਿੰਨਾ ਵੀ ਵਿਆਹ ਦੇ ਵਿੱਚ ਖਰਚਾ ਹੋਣਾ ਸੀ ਨਾ, ਇਹਨਾਂ ਮੁਲਾਜ਼ਮਾਂ ਦੇ ਵੱਲੋਂ ਓਟਿਆ ਗਿਆ। ਤੇ ਦੇਖੋ ਬਈ ਸਾਰੇ ਬਰਾਤੀਆਂ ਦਾ ਪ੍ਰਬੰਧ ਕੀਤਾ ਇਹਨਾਂ ਨੇ ਤੇ ਬਹੁਤ ਧੰਨਵਾਦ ਆ ਬਈ ਇਹਨਾਂ ਦਾ, ਤੇ ਜਿਹੜੇ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਮਦਦ ਕਰਦੇ ਨੇ ਅੱਗੇ ਆ ਕੇ। ਜਿਨ੍ਹਾਂ ਕੋਲੇ ਗੁੰਜਾਇਸ਼ ਆ ਗਈ, ਜੇ ਇੱਦਾਂ ਦੇ ਕੰਮ ਕਰਨ ਲੱਗ ਜਾਣ ਤਾਂ ਗਰੀਬ ਬੱਚੀਆਂ ਦੇ ਵਿਆਹ ਵੀ ਚੰਗੇ ਹੋ ਜਾਇਆ ਕਰਨ, ਉਹਨਾਂ ਨੂੰ ਵੀ ਮਦਦ ਮਿਲ ਜਾਇਆ ਕਰੇ। ਇਹ ਤੋਂ ਵੱਡੀ ਸੇਵਾ ਹੋਰ ਕੀ ਹੋਣੀ ਹੈ? ਜੇ ਤੂੰ ਗਰੀਬ ਦਾ ਸਾਥ ਦਿੱਤਾ ਤਾਂ ਮਾਲਕ ਤੇਰਾ ਸਾਥ ਜ਼ਰੂਰ ਦੇਊਗਾ। ਵਾਹਿਗੁਰੂ ਇਹਨਾਂ ਮੁਲਾਜ਼ਮਾਂ 'ਤੇ ਚੜ੍ਹਦੀ ਕਲਾ ਬਣਾਈ ਰੱਖੇ ਤੇ ਮਿਹਰ ਭਰਿਆ ਹੱਥ ਰੱਖੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।